ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਇੱਕ ਆਪਾਂ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ brocket ਦੇ ਸੂਟ ਲੈ ਕੇ ਆਏ ਹਾਂ ਜੀ। ਪਹਿਲਾਂ ਵੀ ਲੈ ਕੇ ਆਏ ਸੀਗੇ, ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, thank you. ਇਸ ਵਾਰ ਫੇਰ ਆਪਾਂ ਰਿਪੀਟ ਦੇ ਉੱਪਰ ਇਹਦੇ ਵਿੱਚ ਕੁਝ new design, new colour add ਕੀਤੇ ਨੇ, ਲੈ ਕੇ ਆਏ ਹਾਂ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਪ੍ਰਾਈਸ, ਫੈਬਰਿਕ ਡਿਟੇਲ ਸਾਰਾ ਕੁਝ ਪਹਿਲਾਂ ਵਾਲਾ ਹੀ ਰਹੂਗਾ ਜੀ। ਫਸਟ ਸੂਟ ਆ ਵੀਰੇ ਜਿਹੜਾ ਹੈਗਾ ਹੈਗਾ ਬਲੈਕ ਕਲਰ ਦਾ ਸੂਟ ਹੈਗਾ, ਬਹੁਤ ਹੀ ਪਿਆਰਾ ਸੂਟ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਆ, brocket ਦਾ ਸੂਟ ਹੈ ਜੀ। ਇਹਦਾ ਤੁਸੀਂ ਜਿੱਧਰਲਾ ਮਰਜ਼ੀ ਸਾਈਡ ਆ ਜਿਹੜੀ ਸਟਿਚ ਕਰ ਸਕਦੇ ਹੋ, ਦੋਨੋਂ ਸਾਈਡ ਬੁਣਤੀ ਹੈ। ਬਹੁਤ ਹੀ ਸੌਫਟ ਸਟੱਫ ਹੈਗਾ, ਹਾਲੇ ਤੱਕ ਆਪਾਂ ਨੂੰ ਇਹਦੀ ਕੋਈ ਪ੍ਰੋਬਲਮ ਨਹੀਂ ਆਈ, ਬਹੁਤ ਜ਼ਿਆਦਾ ਸੇਲ ਹੋ ਰਹੇ ਨੇ ਇਹ ਵਾਲੇ ਸੂਟ ਨੇ ਜਿਹੜੇ ਆਪਣੇ। ਇਹਦੇ ਨਾਲ ਆਪਾਂ ਨੇ ਜਿਹੜੀ ਬਲੈਕ ਕਲਰ ਦੀ ਬਾਟਮ ਲਗਵਾਈ ਹੈ, ਬਾਟਮ ਦੇ ਉੱਪਰ ਵੀ ਜਿਹੜਾ ਐਵੇਂ ਦਾ ਵਰਕ ਕੀਤਾ ਹੋਇਆ ਜੀ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਆਲ ਓਵਰ the matching the and work ਵਾਲੇ ਦਾ ਪ੍ਰਾਈਸ ਹੈ ਜਿਹੜਾ ਸਾਰਾ ਕੁਝ ਦੱਸਾਂਗੇ ਜੀ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਆਪਣਾ ਗਰੁੱਪ ਜੁਆਇਨ ਕਰਨ ਲਈ ਆਪਣਾ ਮੈਸੇਜ ਡ੍ਰੌਪ ਕਰ ਦੇਣਾ ਮੈਨੂੰ ਮੇਰੇ ਨੰਬਰ ਤੇ। ਸੈਕਿੰਡ ਸੂਟ ਆ ਗਿਆ ਜਿਹੜਾ ਵੀਰੇ ਗ੍ਰੇ ਕਲਰ ਦਾ ਸੂਟ ਆ, ਥੋੜ੍ਹਾ ਜਿਹਾ ਇਹ ਵਾਲਾ ਕਲਰ ਲਾਈਟ ਆ ਰਿਹਾ ਕੈਮਰੇ ਦੇ ਵਿੱਚ। ਇਹ ਵਾਲਾ ਸ਼ਰਟ ਆ ਗਈ, ਇਹ ਵਾਲੀ ਬਾਟਮ ਆ ਗਈ, ਬਾਟਮ ਦੇ ਉੱਪਰ ਵਰਕ ਕੀਤਾ, ਬਹੁਤ ਹੀ ਸੋਹਣਾ। ਨੈਚੁਰਲ ਕਰੇਪ ਦੀਆਂ ਜਿਹੜੀਆਂ ਬਾਟਮ ਲਗਵਾਈ ਹੋਈ ਹੈ ਜੀ ਇਹ ਵਾਲੀ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਪ੍ਰਿੰਟ, ਇਹਦੇ ਨਾਲ ਵੀ ਨੈਚੁਰਲ ਕਰੇਪ ਦੀ ਬਾਟਮ ਲਗਵਾਈ ਹੋਈ ਹੈ ਆਪਾਂ ਨੇ। ਬਾਟਮ ਦੇ ਉੱਪਰ ਹੈਂਡ ਪਲੱਸ ਆਰੀ ਦੇ ਨਾਲ ਜਿਹੜਾ ਕੰਮ ਕੀਤਾ ਹੋਇਆ ਹੈਗਾ। ਸ਼ਰਟ ਦਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ, ਇਹਦੇ ਨਾਲ ਜਿਹੜੀ ਬਾਟਮ ਲਗਵਾਈ ਹੋਈ ਹੈ ਜੀ ਸਟਨ ਕਰੇਪ ਦੀ ਲਗਵਾਈ ਹੋਈ ਹੈ, ਬਹੁਤ ਸੋਹਣੀ ਹੈ ਇਹ ਵੀ ਬਾਟਮ। ਇਹਦੇ ਨਾਲ ਨੈਚੁਰਲ ਕਰੇਪ ਬਾਟਮ ਨਹੀਂ ਹੈਗੀ, ਸਟਨ ਕਰੇਪ ਦੀ ਬਾਟਮ ਆ। ਇਹ ਵਿਦਆਊਟ ਵਰਕ ਆ ਜਿਹੜਾ ਆਪਣੇ ਕੋਲੇ ਸੂਟ ਹੈਗਾ ਜੀ। ਇੱਕ ਸੂਟ ਆ ਗਿਆ ਜੀ ਇਹ ਵਾਲਾ, ਇਹ ਸ਼ਰਟ ਆ ਗਈ, ਇਹ ਇਹਦੇ ਨਾਲ ਬਾਟਮ ਲਗਵਾਈ ਹੋਈ ਹੈ। ਅਗਰ ਤੁਸੀਂ ਵਿਦਆਊਟ ਬਾਟਮ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਇਹਦਾ ਜਿਹੜਾ ਆਹ ਵਾਲਾ ਪਾਸਾ ਆ ਗਿਆ, ਚਾਹੇ ਤੁਸੀਂ ਉਹ ਸਾਈਡ ਸਟਿਚ ਕਰ ਲਓ, ਚਾਹੇ ਇਹਦੀ ਇਹ ਵਾਲੀ ਸਾਈਡ ਆ ਜਿਹੜੀ ਸਟਿਚ ਕਰ ਲਓ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਕਲਰ, ਬਹੁਤ ਹੀ ਪਿਆਰਾ ਕਲਰ ਆ। ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਲਾਈਟ ਆ ਰਿਹਾ ਹੈਗਾ। ਇਹ ਵੀ ਆਪਣੇ ਕੋਲੇ ਅਵੇਲੇਬਲ ਹੈਗਾ, ਨਿਊ ਐਡ ਹੋਇਆ ਹੈਗਾ। ਇਹ ਵਾਲਾ ਕਲਰ ਲਾਸਟ ਟਾਈਮ ਵੀ ਆਇਆ ਸੀ, ਅਗੇਨ ਰਿਪੀਟ ਦੇ ਉੱਪਰ ਫਿਰ ਲੈ ਕੇ ਆਏ ਹਾਂ ਆਪਾਂ, ਕਿਉਂਕਿ ਪਹਿਲਾਂ ਵਾਲਾ ਸਾਰਾ ਸੋਲਡ ਹੋ ਗਿਆ ਸੀਗਾ ਇਹ ਵਾਲਾ। ਤੇ ਇੱਕ ਇਹਦੇ ਵਿੱਚ ਨਿਊ ਪ੍ਰਿੰਟ ਐਡ ਕੀਤਾ ਗਾ ਇਹ ਵਾਲਾ, ਇੱਕ ਰਾਣੀ ਕਲਰ।
ਰਾਣੀ ਕਲਰ ਬਹੁਤ ਹੀ ਸੋਹਣਾ ਕਲਰ ਆ। ਪਰਪਲ ਕਲਰ ਆ ਗਿਆ। ਰਾਇਲ ਬਲੂ, ਜਿਹੜਾ ਲਾਸਟ ਟਾਈਮ ਵੀ ਤੁਸੀਂ ਬਹੁਤ ਡਿਮਾਂਡ ਕਰ ਰਹੇ ਸੀਗੇ, ਇਹਦੇ ਵਿੱਚ ਆ ਗਿਆ। ਇੱਕ ਆਪਣੇ ਇਹ ਵਾਲੀਆਂ ਦੋ ਸ਼ਰਟਾਂ ਆ ਗਈਆਂ। ਇਹ ਵਾਲੇ ਸਾਰੇ ਸੂਟ ਨੇ ਜਿਹੜੇ ਰੈਡੀ ਟੂ ਡਿਸਪੈਚ ਨੇ ਵੀਰੇ। ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ ਤਾਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦਾ। ਇਹਦਾ ਜਿਹੜਾ ਵੀਰੇ ਆਲ ਓਵਰ ਸੂਟ ਦਾ ਪ੍ਰਾਈਜ਼ ਹੈ, ਜਿੱਦਾਂ ਕਿ ਇਹ ਵਾਲਾ ਸੂਟ ਪੰਜ ਮੀਟਰ ਲੈ ਰਹੇ ਹੋ ਤਾਂ ਤਾਂ ਉਹਦਾ ਪ੍ਰਾਈਜ਼ ਹੈਗਾ ਸਾਢੇ ਛੇ ਸੌ ਰੁਪਇਆ। ਅਗਰ ਤੁਸੀਂ ਮੈਚਿੰਗ ਇੱਦਾਂ ਨੈਚੁਰਲ ਕਰੇਪ ਦੀ ਬਾਟਮ ਲੈ ਰਹੇ ਹੋ, ਆਹ ਵਾਲੀ ਸ਼ਰਟ ਲੈ ਰਹੇ ਹੋ, ਤਾਂ ਅੱਠ ਸੌ ਪੱਚੀ ਰੁਪਏ ਜਿਹੜਾ ਇਹਦਾ ਪ੍ਰਾਈਜ਼ ਹੈਗਾ ਗਾ। ਅਗਰ ਤੁਸੀਂ ਨੈਚੁਰਲ ਕਰੇਪ ਦੀ ਬਾਟਮ ਵੀ ਲੈ ਰਹੇ ਹੋ, ਸ਼ਰਟ ਵੀ ਲੈ ਰਹੇ ਹੋ ਅਤੇ ਇਹ ਵਾਲਾ ਵਰਕ ਵੀ ਕਰਵਾ ਰਹੇ ਹੋ ਆਰੀ ਪਲੱਸ ਹੈਂਡ ਦੇ ਵਿੱਚ, ਤਾਂ ਜਿਹੜਾ ਇਹਦਾ ਪ੍ਰਾਈਜ਼ ਹੈਗਾ ਗਾ ਜੀ ਤੇਰ੍ਹਾਂ ਸੌ। ਅਗਰ ਇਹਨਾਂ 'ਚੋਂ ਕਿਸੇ ਵੀ ਕਸਟਮਰ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਆ ਜਿਹੜਾ ਸੈਂਡ ਕਰ ਸਕਦੇ ਹੋ। ਅਗਰ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ। ਤਿੰਨ ਸੌ ਪੱਚੀ ਰੁਪਏ ਸ਼ਰਟ ਦਾ ਪ੍ਰਾਈਸ ਹੈ। ਸ਼ਿਪਿੰਗ ਚਾਰਜਸ ਜਿਹੜਾ ਹੋਊਗਾ ਐਕਸਟਰਾ ਹੋਊਗਾ। ਅਗਰ ਤੁਸੀਂ ਬਰਨਾਲੇ ਤੋਂ ਬਾਏ ਕਰ ਰਹੇ ਹੋਵੋਗੇ ਤਾਂ ਕੋਈ ਸ਼ਿਪ ਚਾਰਜਸ ਨਹੀਂ ਹੋਊਗਾ। ਨੀਅਰ ਦਾ ਬੱਸ ਸਟੈਂਡ ਕੋਈ ਵੀ ਕਸਟਮਰ ਰਿਸੀਵ ਕਰਦਾ ਜੀ। ਇਹ ਵਾਲੇ ਜਿਹੜੇ ਸਾਰੇ ਸੂਟ ਨੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇਗੇ। ਅਗਰ ਤੁਸੀਂ ਸਾਡਾ WhatsApp ਦਾ ਗਰੁੱਪ ਜੁਆਇਨ ਕਰਨਾ ਚਾਹੁੰਦੇ ਹੋ, ਜਿਸ ਦੇ ਵਿੱਚ ਅਸੀਂ ਡੇਲੀ ਅਪਡੇਟ ਕਰਦੇ ਹਾਂ, ਤਾਂ ਤੁਸੀਂ ਮੈਨੂੰ ਇਸੇ ਨੰਬਰ 'ਤੇ ਆਪਣਾ ਬੁਟੀਕ ਦਾ ਨਾਮ ਲਿਖ ਕੇ ਜਾਂ ਆਪਣਾ ਸਿਟੀ ਦਾ ਨਾਮ ਲਿਖ ਕੇ ਜੁਆਇਨ ਜਿਹੜਾ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰਿਆ ਕਰੋ ਐਂਡ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਦੇਖ ਕੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।